ਅੱਜ ਜਿਹੜੀ ਇਹ ਮਸ਼ੀਨ ਲਗਾਈ ਗਈ ਹੈ, ਇਹਦੇ ਕੀ ਕੰਮ ਹੈ ਜੀ?
ਅ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਕੁਮਾਰ ਮਲਕ ਜੀ ਆਈਪੀਐਸ ਜ਼ਿਲ੍ਹਾ ਹੁਸ਼ਿਆਰਪੁਰ, ਜਿਨ੍ਹਾਂ ਦੇ ਸਖਤ ਦਿਸ਼ਾ ਨਿਰਦੇਸ਼ ਹਨ ਕਿ ਅ, ਅਗਰ ਕੋਈ ਵੀ ਵਿਅਕਤੀ ਜਿਹੜਾ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤੇ ਉਹਨਾਂ ਦੇ ਖਿਲਾਫ ਜਿਹੜਾ ਸਖਤੀ ਨਾਲ ਪੇਸ਼ ਆਇਆ ਜਾਵੇ, ਚਾਹੇ ਕੋਈ ਟੂ ਵੀਲਰ ਹੋਵੇ ਬਿਨਾਂ ਮਰਗਾਟ, ਬਿਨਾਂ ਨੰਬਰ ਪਲੇਟ ਜਾਂ ਬੁਲਟ ਮੋਟਰਸਾਈਕਲਾਂ ਦੇ ਅੱਜ ਕੱਲ੍ਹ ਪਟਾਕੇ ਬਹੁਤ ਨੌਜਵਾਨ ਮਰਵਾਉਂਦੇ ਆ, ਜਿਨ੍ਹਾਂ ਨੂੰ ਅਸੀਂ ਸਮੇਂ-ਸਮੇਂ ਤੇ ਅਵੇਅਰ ਵੀ ਕਰਦੇ ਰਹਿੰਦੇ ਆ। ਤੇ ਇਸ ਦੇ ਨਾਲ ਜਿਹੜੀਆਂ ਅੱਜ ਕੱਲ੍ਹ ਹਾਈ ਬ੍ਰਾਈਡਡ ਗੱਡੀਆਂ ਆ ਗਈਆਂ ਨੇ, ਜਿਨ੍ਹਾਂ ਦੀ ਸਪੀਡ ਬਹੁਤ ਜ਼ਿਆਦਾ ਹੈਗੀ ਆ, ਤੇ ਨੌਜਵਾਨ ਜਿਹੜੇ ਲੜਕੇ ਆ, ਉਹ ਮਤਲਬ ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਨੌਲੇਜ ਨਹੀਂ ਵੀ ਮ, ਅ, ਗੱਡੀਆਂ ਤੇ ਬਹੁਤ ਦੌੜਦੀਆਂ ਪਰ ਇਹ ਅ, ਭ- ਭੱਜਦੀਆਂ ਵੀ ਬਹੁਤ ਨੇ, ਜਿੰਨੀ ਮਰਜ਼ੀ ਭਜਾਈ ਜਾਓ। ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸ ਹੈਪਨਿੰਗ ਨਾ ਹੋ ਜਾਵੇ, ਤੇ ਇਹ- ਇਸ ਵਾਸਤੇ ਜਿਹੜੀ ਹੈ ਸਪੀਡੋਮੀਟਰ ਜਿਹੜੀ ਮਸ਼ੀਨ ਆ, ਉਹ ਟ੍ਰੈਫਿਕ ਨਿਯਮਾਂ ਨੂੰ ਮਤਲਬ ਕਿ ਜਿਹੜੇ ਤੋੜਦੇ ਆ ਉਹਨੂੰ ਰੋਕਣ ਵਾਸਤੇ ਇਹ ਜਿਹੜੀ ਮਸ਼ੀਨ ਲਗਾਈ ਗਈ ਆ। ਤੇ
ਜੇਕਰ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਕਿੰਨੀਆਂ ਸਪੀਡੋਮੀਟਰ ਹੈ ਤੇ ਕੀ ਕੀ ਦਾ ਰੂਟ ਹੁੰਦਾ ਹੈ?
ਇਹ ਸਿਰਫ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਸਪੀਡੋਮੀਟਰ ਮਸ਼ੀਨ ਹੈ ਤੇ ਇਹਦੇ ਜਿੰਨੇ ਵੀ ਹੁਸ਼ਿਆਰਪੁਰ ਦੇ ਸ- ਸੱਤ ਜਿਹੜੇ ਆ ਹਾਈਵੇ ਪੈਂਦੇ ਹੁਸ਼ਿਆਰਪੁਰ ਨੂੰ, ਜਿਹੜੇ ਆ ਅ, ਛੋਟੇ ਸ਼ਹਿਰਾਂ ਨਾਲ ਜੋੜਦੇ ਆ, ਉਹਨਾਂ ਦੇ ਉੱਤੇ ਅਸੀਂ ਜਿਹੜੀਆਂ ਇਹਨੂੰ ਟਰਨ ਬਾਈ ਟਰਨ ਜਿਹੜੀ ਆ ਉੱਤੇ ਲਗਾਈ ਦੀ ਹੈਗੀ ਆ। ਤੇ
ਕਿੰਨੀ ਕੀ ਦੀ ਰੇਂਜ ਹੁੰਦੀ ਹੈ ਜੀ?
ਇਹਦੀ ਜਿਹੜੀ ਆ ਮਤਲਬ ਕਿ ਜਿਹੜੀ ਆ ਕਾਰ ਦੀ ਆ ਉਹ ਅੱਸੀ ਦੀ ਹੈਗੀ ਆ ਸਪੀਡ ਜਿਹੜੀ ਆ ਲਿਮਟ ਹੈਗੀ ਆ, ਤੇ ਜਿਹੜੀ ਇਦਾਂ ਹੀ ਬੱਸ ਟਰੱਕ ਜਿਹੜੀ ਆ ਉਹਦੀ ਸੱਠ ਦੀ, ਤੇ ਟੂ ਵੀਲਰ ਜਿਹੜਾ ਉਹ ਚਾਲੀ ਪੰਤਾਲੀ ਦੀ ਜਿਹੜੀ ਆ ਇਹਨਾਂ ਦੀ ਸਪੀਡ ਲਿਮਟ ਹੈਗੀ ਆ।
ਪਰ ਦੇਖਣ ਨੂੰ ਆਇਆ ਸਪੀਡੋਮੀਟਰ ਤਾਂ ਲਗਾ ਦਿੱਤਾ ਗਿਆ, ਕਈ ਜਗ੍ਹਾ ਤੇ ਸਪੀਡ ਦੀ ਜਿਹੜਾ ਬੋਰਡ ਆ, ਸਾਈਨ ਬੋਰਡ, ਉਹ ਲਗਾਏ ਨਹੀਂ ਲੋਕ।
ਹਾਂਜੀ, ਹਾਂਜੀ।
ਕਿੱਦਾਂ ਹੋਣਗੇ ਇਸ ਚੀਜ਼ ਨੂੰ?
ਮੈਂ ਕਿਹਾ ਇਹ- ਇਸ ਸੰਬੰਧ ਵਿੱਚ ਪਹਿਲਾਂ ਵੀ ਇੱਕ ਵਾਰ ਗੱਲ ਹੋਈ ਸੀਗੀ। ਆਪਾਂ ਨਾ ਇਹਦੇ ਸੰਬੰਧ 'ਚ ਜਿਹੜੇ ਸ- ਅ, ਸੱਤ ਜਿਹੜੇ ਆਪਣੇ ਹਾਈਵੇ ਹੁਸ਼ਿਆਰਪੁਰ ਨੂੰ ਜੋੜਦੇ ਹੈਗੇ ਆ, ਉਹਨਾਂ ਦੇ ਉੱਪਰ ਜਿਹੜੇ ਅਸੀਂ ਇਹਨਾਂ ਦੇ ਬਕਾਇਦਾ ਜਿਹੜੇ ਆ ਉਹ ਲਗਾਏ ਹੋਏ ਨੇ।
ਹੁਸ਼ਿਆਰਪੁਰ ਪੁਲਿਸ ਨੂੰ ਕੀ ਅਪੀਲ ਕਰਦੇ ਆ ਆਮ ਲੋਕਾਂ ਨੂੰ?
ਮੇਰੀ ਜਨਤਾ ਨੂੰ ਅਪੀਲ ਹੈ ਕਿ ਦੇਖੋ, ਵਾਹਨ ਤਾਂ ਅੱਜ ਕੱਲ ਹਾਈਬ੍ਰਿਡ ਆ ਹੀ ਰਹੇ ਹੈਗੇ ਆ, ਪਰ ਤੁਸੀਂ ਆਪਣੇ ਅੰਡਰ ਕੰਟਰੋਲ ਸਪੀਡ 'ਚ ਚੱਲੋ ਤੇ ਆਪਣੀ ਵੀ ਆਪ ਵੀ ਸੁਰੱਖਿਆ ਰਹੋ ਤੇ ਦੂਜਿਆਂ ਦੀ ਵੀ ਸੁਰੱਖਿਆ ਦਾ ਧਿਆਨ ਰੱਖੋ, ਤੇ ਬਿਨਾਂ ਅ, ਆਪਣਾ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਕਰਕੇ ਜਿਹੜੀ ਆ ਉਹ ਵਾਹਨ ਨਾ ਚਲਾਓ, ਤੇ ਇਹੀ ਮੇਰੀ ਲੋਕਾਂ ਨੂੰ ਅਪੀਲ ਹੈ। ਬੱਚਿਆਂ ਨੂੰ ਮੈਂ ਇਹੀ ਆ ਉਹ ਕਰਦੇ ਕਿ ਅੱਗੇ ਤੋਂ ਪਟਾਕੇ ਪਟੂਕੇ ਨਹੀਂ ਲਗਾਉਣੇ ਹੈਗੇ ਤੇ ਤੁਸੀਂ ਆਪਣੀ ਪੜ੍ਹਾਈ ਵੱਲ ਧਿਆਨ ਦਿਓ ਤੇ ਅਵੇਅਰਨੈਸ ਹੀ ਆ।
ਨਹੀਂ, ਕੋਈ ਨਹੀਂ, ਕੋਈ ਨਹੀਂ, ਇਦਾਂ ਹੀ।
ਮੰਨ ਲਓ ਮੈਂ ਦੇਖਿਆ ਮੈਂ ਮੋਟਰਸਾਈਕਲ ਚਾਰ ਦਿਨ ਫੁੱਟਣ ਦਾ ਗੱਡੀ ਨੂੰ ਤੇ ਨਾਲ ਹੀ ਉਹਨੇ ਅੱਗੇ ਨੂੰ
ਭਾਜੀ, ਤੂੰ ਇੰਨਾ ਸ਼ੁਕਰ ਕਰ, ਇੱਥੇ ਬੌਂਡ ਕਰਕੇ ਅਗਲਿਆਂ ਨੇ ਭਾਜੀ ਕਹਿੰਦੇ ਤੀਹ ਹਜ਼ਾਰ ਰੁਪਏ ਵੀ ਲਾਓ, ਤਾਂ ਵੀ ਤੀਹ ਹਜ਼ਾਰ ਦਾ ਚਲਾਨ ਕੱਟਣਾ ਸੀ ਤੇ ਤੇਰਾ ਬਚਾਅ ਕੀਤਾ ਹੈ, ਠੀਕ ਨਹੀਂ? ਉਹ ਅਗਲਿਆਂ ਨੇ ਕਹਿਣ ਤੇ ਹੁਣ ਤੇ ਜੇ ਹੁਣ ਮਾੜੇ ਮੋਟੇ
ਵਾਹ ਗਾਹ ਹੋ ਕੇ ਕਰਿਆ ਕਰਿਆ ਪਹਿਲੇ ਕੰਮ ਆਇਆ।